ਜਿਵੇਂ ਕਿ ਪੰਜਾਬ ਸਰਕਾਰ ਦਾ ਸੁਭਣਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕੀਤਾ ਜਾਵੇ ਜਿਸ ਨੂੰ ਲੈ ਕੇ ਯੁੱਧ ਨਸ਼ਿਆ ਵਰਦ ਮਹਿੰਮ ਸ਼ੁਰੂ ਕੀਤੀ ਗਈ ਹੈ ਜਿਸ ਨੂੰ ਕਿ ਭਰਮਾ ਹੰਗਾਰਾ ਮਿਲ ਰਿਹਾ ਹੈ ਜਿੱਥੇ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਤਸਕਰਾਂ ਨੂੰ ਫੜਨ ਉਹਨਾਂ ਦੇ ਘਰਾਂ ਦੇ ਉੱਪਰ ਬਲਡੋਜ਼ਰ ਚੱਲਣ ਅਤੇ ਪ੍ਰਾਪਟੀਆਂ ਸੀਜ਼ ਕਰਨ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਇਸ ਮਹਿੰਮ ਨੂੰ ਲੈ ਕੇ ਅੱਜ ਫਰੀਕ ਕੋਰਟ ਦੇ ਵਿੱਚ ਇੱਕ ਐਕਸਪ੍ਰੈਸ ਵਾਰਤਾ ਰੱਖੀ ਗਈ ਜਿਸ ਵਿੱਚ ਅਸ਼ੋਕੀ ਕਪੂਰ ਡੀਆਈਜੀ ਫਰੀ ਕੋਰਟ ਰੇਂਜ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਫਰੀ ਕੋਰਟ ਪੁਲਿਸ ਵੱਲੋਂ ਹੁਣ ਤੱਕ ਕਿੰਨੇ ਮੁਕੱਦਮੇ ਨਸ਼ਾ ਤਸਕਰਾਂ ਦੇ ਖਿਲਾਫ ਦਰਜ ਕੀਤੇ ਗਏ ਨੇ ਅਤੇ ਕਿੰਨਾ ਦੇ ਘਰਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਤੇ ਜਾਇਦਾਦਾਂ ਸੀਜ਼ ਵੀ ਕੀਤੀਆਂ ਗਈਆਂ ਨੇ ਨਾਲ ਹੀ ਉਨ੍ਹਾਂ ਇਸ ਮੌਕੇ ਇਹ ਵੀ ਕਲੀਅਰ ਕੀਤਾ ਕਿ ਕਿੰਨਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਬਲਡੋਜ਼ਰ ਚੱਲ ਸਕਦੇ ਕਿਉਂਕਿ ਅਕਸਰ ਹੀ ਲੋਕ ਕਮੈਂਟ ਜਾਂ ਸਵਾਲ ਕਰਦੇ ਨੇ ਕਿ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਬਲਡੋਜ਼ਰ ਪ੍ਰੋਪਰ ਨਹੀਂ ਚੱਲ ਰਿਹਾਗਾ ਇਸ ਵਾਰ ਵੀ ਉਹਨਾਂ ਖੁੱਲ ਕੇ ਕਲੀਅਰ ਕੀਤਾ ਅਤੇ ਨਾਲ ਉਹਨਾਂ ਇਹ ਵੀ ਕਿਹਾ ਕਿ ਲੋਕ ਵੀ ਅੱਗੇ ਨਾਲ ਜਾਗਰੂਕ ਅਤੇ ਲੋਕ ਵੀ ਹੁਣ ਪੁਲਿਸ ਦਾ ਸਾਥ ਦੇ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਬਿਲਕੁਲ ਨਸ਼ਾ ਖਤਮ ਕੀਤਾ ਜਾਵੇਗਾ ਤੁਸੀਂ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਅਸ਼ਨੀ ਕਪੂਰ ਡੀਆਈਜੀ ਫ੍ਰੀ ਕਵਰੇਜ 1 ਜਨਵਰੀ ਤੋਂ ਲੈ ਕੇ ਅੱਜ ਤੱਕ 295 ਜਿਹੜੀਆਂ ਸੇ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ ਜਿਹੜੀ ਇੱਕ ਨੰਬਰ ਡੈਡੀਕੇਟਿਡ ਨੰਬਰ ਹੈਗਾ ਜਿੱਥੇ ਇਨਫਾਰਮੇਸ਼ਨ ਦੇਣ ਵਾਲੇ ਦੀ ਸੂਖਤ ਰੱਖੀ ਜਾਂਦੀ ਹੈ ਜਾਣਕਾਰੀ ਦੇਣ ਵਾਲੇ ਦੀ ਆਈਡੈਂਟੀਟੀ ਉਹਦੇ ਚ 295 ਸਾਨੂੰ ਜਿਹੜੀਆਂ ਟਿਪਸ ਆਈਆਂ ਔਰ ਉਹਦੇ ਤੇ ਕੰਮ ਕਰਦੇ ਹੋਏ ਅੱਗੇ ਜਿਹੜੀਆਂ ਰਿਕਵਰੀਜ਼ ਵੀ ਹੋਈਆਂ ਔਰ ਅਰੈਸਟ ਵੀ ਹੋਏ ਇਸ ਤੋਂ ਇਲਾਵਾ ਜਿਹੜੀਆਂ ਸੰਪਰਕ ਮੀਟਿੰਗਾਂ ਸੀ ਪਿੰਡਾਂ ਚ ਜਾ ਕੇ ਸ਼ਹਿਰਾਂ ਚ ਜਾ ਕੇ ਕਸਬਿਆਂ ਚ ਜਾ ਕੇ ਉਹ 1127 ਪਬਲਿਕ ਮੀਟਿੰਗਜ਼ ਰੇਂਜ ਦੇ ਵਿੱਚ ਕੰਡਕਟ ਕੀਤੀਆਂ ਗਈਆਂ ਔਰ 184 ਪੰਚਾਇਤਾਂ ਨੇ ਮਤਾ ਪਾ ਕੇ ਇਹ ਕਿਹਾ ਕਿ ਅਸੀਂ ਪਿੰਡ 'ਚ ਨਸ਼ਾ ਵਿਕਰਨੀ ਨਹੀਂ ਦੇਵਾਂਗੇ ਨਾ ਕਿਸੇ ਨੂੰ ਕੰਜ਼ੂਮ ਕਰਨ ਦੇਵਾਂਗੇ ਇਸ ਤੋਂ ਇਲਾਵਾ 113 ਜਿਹੜੇ ਨਸ਼ਾ ਕਰਨ ਵਾਲੇ ਸੀ ਉਹਨਾਂ ਨੇ ਵਲੰਟੀਅਰ ਕੀਤਾ ਆਪ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ ਉਹਨਾਂ ਨੂੰ ਸਰਕਾਰੀ ਜਿਹੜੇ ਡਰੱਗ ਐਡਿਕਸ਼ਨ ਸੈਂਟਰ ਸੀ ਉਹਨਾਂ 'ਤੇ ਭੱਤੀ ਕਰਾਇਆ ਗਿਆ ਬਾਦ ਦੋ ਫਰੀਦਕੋਟ ਵੱਲੋਂ ਜਿਹੜੇ ਇਲੀਗਲ ਨਸ਼ਾ ਕੇਂਦਰ ਚੱਲ ਰਹੇ ਸੀਗੇ ਉਹਨਾਂ ਨੂੰ ਭੰਗ ਕੀਤਾ ਗਿਆ ਸੀਲ ਕੀਤਾ ਗਿਆ ਤਰਾਕ 7 ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਔਰ 50 ਦੇ ਕਰੀਬ ਜਿਹੜੇ ਇਨਵਿਟਸ ਸੀਗੇ ਉਹਨਾਂ ਨੂੰ ਦਾਖਲ ਕਰਾਇਆ ਗਿਆ ਔਰ ਪੁੱਛ ਜਿਹੜਾ ਮਾਪਿਆਂ ਨੂੰ ਸੌਂਪੇ ਗਏ ਔਰ ਇਸ ਦੌਰਾਨ 1 ਜਨਵਰੀ ਤੋਂ ਲੈ ਕੇ ਹੁਣ ਤੱਕ 557 ਜਿਹੜੇ ਹੈ ਕੇਸਿਸ ਐਨਡੀਪੀਐਸ ਦੇ ਵਿੱਚ ਰਜਿਸਟਰਡ ਕੀਤੇ ਗਏ ਔਰ 895 ਦੇ ਕਰੀਬ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਹੋਏ ਤੇ ਜਿਹਦੇ ਚੋ 12 ਜਿਹੜੇ ਆ ਵੱਡੇ ਸਮਗਲਰ ਜਿਹਨੂੰ ਬਿਗ ਫਿਸ਼ ਆਪਾਂ ਕਹਿ ਲਈਏ ਉਹ ਅਰੈਸਟ ਕੀਤੇ ਗਏ। ਬੈਕਵਰਡ ਤੇ ਫਾਰਵਰਡ ਲਿੰਕੀਜਸ ਜਾ ਕੇ ਜਿਵੇਂ ਆਪਾਂ ਇੰਟਰੋਗੇਸ਼ਨ ਕਰਦੇ ਆ ਕਿ ਕਿੱਥੋਂ ਲੈ ਕੇ ਆਏ ਪਿੱਛੋਂ ਔਰ ਅੱਗੇ ਕਿੱਥੇ ਦੇਣਾ ਸੀ। ਉਹ 128 ਦੇ ਕਰੀਬ ਜਿਹੜੇ ਅਕਿਊਜ਼ਡ ਆ ਉਹ ਅਰੈਸਟ ਹੋਏ। ਰਿਕਵਰੀ ਜਿਹੜੀ ਟੋਟਲ ਇਸ ਪੀਰੀਅਡ ਦੇ ਦੌਰਾਨ ਹੋਈ ਉਹ ਹੀਰੋਇਨ 15 ਕਿਲੋ 690 ਗ੍ਰਾਮ ਹਫੀਮ ਜਿਹੜੀ ਆ ਉਹ 43 ਕਿਲੋ 775 ਗ੍ਰਾਮ ਪੋਪੀ ਹਸਕ 5230 ਕਿਲੋ ਤੇ ਜਿਹੜੀਆਂ ਟੈਬਲੇਟਸ ਐ ਉਹ 70000 856 ਜਿਹੜੀਆਂ ਨਸ਼ੇ ਵਾਲੀਆਂ ਯਾ ਦੂਰੀ ਐਲਪੈਕਸੋਨੀਆ ਯਾ ਟਰਾਮਾਡੋਲੀਆਂ ਇਹ ਸਾਰੀਆਂ ਰਿਕਵਰ ਪਈਆਂ 18 ਲੱਖ 39000 ਦੇ ਕਰੀਬ ਜਿਹੜੀ ਐ ਡਰਗ ਮਨੀ ਜੋ ਰਿਕਵਰ ਹੋਈ ਜਿਹੜੇ ਅਕਿਊਜ਼ ਫੜੇ ਗਏ 4 ਫੀਚਰ ਆਫ ਪ੍ਰੋਪਰਟੀ 'ਚ ਜਿਹੜੀਆਂ 85 ਜਿਹੜੇ ਨਸ਼ੇ ਦੇ ਕਾਰੋਬਾਰੀ ਸੀ ਉਹਨਾਂ ਦੀਆਂ 85 ਕੇਸਾਂ ਦੇ ਵਿੱਚ ਪ੍ਰੋਪਰਟੀ 32 ਕਰੋੜ ਰੁਪਏ ਦੀ ਕਰੀਬ ਪ੍ਰੋਪਰਟੀ ਜਿਹੜੀ ਕਨਵਿਕਸ਼ਨ ਹੋ ਗਈ ਸੀ 4 ਫੀਟ ਕਿ ਕਰਾਈ ਗਈ। ਡੈਮੋਲੇਸ਼ਨ ਦੇ ਵਿੱਚ ਜਿਹੜੀਆਂ ੱੱੱਕੇ ਨਾਲ ਪੈਸੇ ਦੇ ਜ਼ੋਰ ਨਾਲ ਇਲੀਗਲ ਕਿਤੇ ਇਹਨਾਂ ਨੇ ਆਪਣੀਆਂ ਉਸਾਰੀਆਂ ਕੀਤੀਆਂ ਹੋਈਆਂ ਸੀਗੀਆਂ ਉਹ ਸੱਤ ਜਗ੍ਹਾ ਤੇ ਜਿਹੜੀ ਐ ਰੇਂਜ ਦੇ ਵਿੱਚ ਡੈਮੋਲੇਸ਼ਨ ਕੀਤੀਆਂ ਗਈਆਂ ਪ੍ਰੋਪਰਟੀਆਂ ਔਰ ਬਕਾਇਦਾ ਉਹਦੇ ਪ੍ਰੋਪਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਦਿਖਾ ਕੇ ਚੈੱਕ ਰਾ ਕੇ ਆਰਡਰ ਲੈ ਕੇ ਉਹ ਕੀਤੀਆਂ ਗਈਆਂ। ਗੈਂਗਸਟਰਸ ਜਿਹੜੇ ਹੈਗੇ ਆ ਉਹਨਾਂ ਦੇ ਐਸੋਸੀਏਟਸ ਤੇ ਗੈਂਗਸਟਰਸ ਜਿਹੜੇ ਉਹ 2020 ਦੇ ਕਰੀਬ ਜਿਹੜੇ ਇਸ ਪੀਰੀਅਡ ਦੇ ਦੌਰਾਨ ਅਰੈਸਟ ਕੀਤੇ ਗਏ। ਔਰ ਅੱਗੇ ਵੀ ਇਹ ਤਾਂ ਪਿਛਲੇ 3 ਮਹੀਨੇ ਚ ਹੋਇਆ ਔਰ ਹੁਣ ਅ ਅੱਜ ਦੀ ਡੇਟ 'ਤੇ ਜਿਹੜਾ ਸਾਡਾ ਪੈਡਲਰਸ ਤੋਂ ਸਪਲਾਈਅਰਸ ਦੀ ਇੱਕ ਕਾਮਨ ਲਿਸਟ ਜਿਹੜੀ ਬਣੀ ਹੈ ਉਹਦੇ 'ਚ ਮੈਂ ਤੁਹਾਨੂੰ ਚਾਹੇ ਨਾਲ ਸਾਂਝਾ ਕਰਨਾ ਹੈ ਕਿ ਫਰੀਦਕੋਟ ਜ਼ਿਲ੍ਹਾ ਇੱਕ ਨੰਬਰ ਤੇ ਚੱਲ ਰਿਹਾ ਹੈ ਇਸ ਵੇਲੇ ਪੰਜਾਬ 'ਚ ਜਿੱਥੇ ਕਿ ਜੋ ਇੱਕ ਹਫਤਾ ਪਹਿਲੇ ਸ਼ੁਰੂ ਕੀਤੀ ਸੀ ਮੁਹਿੰਮ ਇਹਦੇ ਚ 40% ਦੇ ਕਰੀਬ ਜਿਹੜੇ ਕਾਟਲਰ ਹੈ ਉਹ ਜਿਹੜੀ ਲਿਸਟ ਦੇ ਤਾਕਤ ਸੀ ਅਸੀਂ ਰੈਸਕ ਕਰ ਚੁੱਕੇ ਹਾਂ ਫਰੀਦਬੁਰਜੇ ਨਾਲ ਔਰ 26% ਦੇ ਕਰੀਬ ਜਿਹੜੇ ਸਪਲਾਈਅਰ ਹੈ ਉਹਨਾਂ ਦੀ ਪੂਰੀ ਜਿਹੜੇ ਐਡਰੈਸ ਹੋ ਚੁੱਕੇ ਆ ਬੰਦਾ ਐਂਡ ਉਹ ਜਿਹੜੇ ਠਾਈ ਜਿਹੜੇ ਆ ਸਾਡੇ ਤਿੰਨ ਕਮਿਸ਼ਨਰ ਤੋਂ 25 ਜਿਹੜੇ ਉਹਨਾਂ ਤੋਂ ਨੰਬਰ 1 ਤੇ ਫਰੀਦਬੁਰਜੇ ਨਾਲ ਦੋ ਵਾਰੀ ਗੰਦਿ ਨੇ ਮੋਗਾ ਤੇ ਮੁਕਸ ਮੁਕਸ ਤੋਂ ਆ ਨੋਕਾ ਵੀ ਕੋਈ ਜ਼ਿਆਦਾ ਪਿੱਛੇ ਨਹੀਂ ਹੈ ਉਹ 6ਵੇਂ ਨੰਬਰ ਤੇ ਚੱਲ ਰਿਹਾ ਜੀ ਪਰ ਮੁਕਸਰ ਸਾਹ ਪਰ ਥੋੜਾ ਜਿਹਾ ਕਿਉਂਕਿ ਉੱਥੇ ਉਹ 19ਵੇਂ ਨੰਬਰ ਤੇ ਦਾ ਪਰ ਕੋਸ਼ਿਸ਼ ਉਹਨਾਂ ਦੀ ਵੀ ਜਾਰੀ ਹੈ ਜੀ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਵੀ ਇਦਾਂ ਹੀ ਕੰਮ ਤੋਂ ਇਹ ਕਿਉਂਕਿ ਤੁਸੀਂ ਲੋਕ ਜ਼ਿਆਦਾ ਪਬਲਿਕ ਜੇ ਵਿਚਰਦੇ ਹੋ ਤੁਹਾਨੂੰ ਪਤਾ ਉਹ ਸਾਡੇ ਮੁਤਾਬਕ ਜਿਹੜਾ ਹੈ ਇਹਦਾ ਬੜਾ ਅੱਛਾ ਹੁੰਗਾਰਾ ਮਿਲਿਆ ਪਬਲਿਕ ਨੂੰ ਔਰ ਪਬਲਿਕ ਹੁਣ ਅੱਗੇ ਆ ਕੇ ਖੁਦ ਇਤਲਾਹ ਦੇ ਰਹੀ ਹੈ ਕਿ ਜੀ ਫਲਾਣਾ ਵੇਚ ਰਿਹਾ ਇਹਨੂੰ ਫੜ ਲੋ ਪਬਲਿਕ ਦੀ ਜਿਵੇਂ ਪਹਿਲੇ ਅਤਵਾਦ ਜਿਹੜਾ ਉਹ ਪਬਲਿਕ ਦੇ ਸਹਿਯੋਗ ਨਾਲ ਖਤਮ ਹੋ ਗਿਆ ਪਰ ਇਹ ਜਿਹੜਾ ਅਤਵਾਦ ਤੋਂ ਵੀ ਮਾੜਾ ਹੈ ਇਹਦੇ ਵਿੱਚ ਉਹਦੇ ਚ ਦੁਸ਼ਮਣ ਸਾਹਮਣੇ ਹੁੰਦਾ ਸੀ ਇਹਦੇ ਚ ਪਤਾ ਹੀ ਨਹੀਂ ਕਿ ਕੌਣ ਪਿੱਛੋਂ ਕੀ ਕਰਾ ਰਿਹਾ ਸੋ ਹੁਣ ਲੋਕੀ ਕਾਫੀ ਜਾਗਰੂਕ ਹੋ ਗਏ ਔਰ ਲੋਕਾਂ ਨੂੰ ਪਤਾ ਵੀ ਸਾਡੇ ਘਰ ਉੱਜੜ ਰਿਹਾ ਉਹ ਅੱਗੇ ਆ ਕੇ ਤਲਾਹ ਦੇ ਰਹੇ ਸੀ। ਫਿਰ ਸੋਸ਼ਲ ਮੀਡੀਆ ਸੇ ਅੱਛਾ ਦੇਖੋ ਇਹ ਕਿਹੜਾ ਭੈਣ ਭੈਣਾਂ ਇਹ ਜੀ ਗੱਲਾਂ ਫੇਰੀ ਘਰ ਦੇ ਨਾਂ ਘਰ ਦੇ ਉਹਦਾ ਕਰ ਥੋੜੇ ਬਿਨਾਂ ਉਸ ਹਾਕਿ ਦਾ ਆਪੇ ਮਕਸਦ ਨਹੀਂ ਦੇਖੋ ਉਹਦੇ ਚ ਕਰ ਜਿਹੜਾ ਤਾਂ ਲੀਗਲ ਅਸਾਰੀ ਹੈ ਉਹਦੇ ਚ ਅਸੀਂ ਐਕਸ਼ਨ ਨਹੀਂ ਲੈ ਸਕਦੇ ਉਹਦੇ ਚ ਤਾਂ ਫੋਰ ਫੀਚਰ ਆਫ ਪ੍ਰੋਪਰਟੀ ਹੈ ਕਨਵਿਕਸ਼ਨ ਹੋ ਦੇਗੀ ਉਸ ਤੋਂ ਬਾਅਦ ਉਹਦੀ ਆਪਸ਼ਨ ਹੈ ਜਾਂ ਕੁਝ ਲੇਕਿਨ ਜਿੱਥੇ ਇਲੀਗਲ ਅਸਾਰੀ ਹੈ ਔਰ ਅਸੀਂ ਜਿਹੜਾ EO ਹੈਗਾ ਜਾਂ ਸੰਬੰਧਿਤ ਸਿਵਲ ਮਹਿਕਮਾ ਹੈ ਉਹਨੂੰ ਅਸੀਂ ਮੂਵ ਕਰਦੇ ਹਾਂ ਜਿੱਥੇ ਪਤਾ ਲੱਗਦਾ ਔਰ ਉਹ ਦੇਖਦੇ ਵਾਕਈ ਹੈ ਜਿਹੜੀ ਹੈ ਕੋਈ ਸ਼ਾਮਲਤ ਜਗਾ ਕਿਸੇ ਨੇ ਘੇਰ ਲਈ ਜਾਂ ਕੋਈ ਇਲੀਗਲ ਉਸਾਰੀ ਕੀਤੀ ਹੋਈ ਹੈ ਕਿਸੇ ਚ ਨਕਸ਼ਾ ਪਾਸ ਨਹੀਂ ਹੈ ਉਹ ਜਿੱਥੇ ਉਹਨਾਂ ਵੱਲੋਂ ਸਾਨੂੰ ਗੋ ਅਹੈਡ ਹੋ ਜਾਂਦਾ ਉੱਥੇ ਹੀ ਟਾਇਆ ਜਾਂਦਾ ਜੇ ਐਟ ਰੈਂਡਮ ਦੇ ਕਹਦੀ ਹੈ ਵੀ ਆਪਾਂ ਫਲਾਣੇ ਦਾ ਘਰ ਹੈਗਾ ਜੀ ਉਹ ਸਹੀ ਜਗ੍ਹਾ ਤੇ ਬਣਿਆ ਤਾਂ ਉਹ ਨਹੀਂ ਅਸੀਂ ਟਾਲ ਸਬਸਟ੍ਰਕਚਰਿੰਗ ਨੂੰ ਦੋ ਤਾਸਕਰ ਬਡੇ ਨਹੀਂ ਦੋਨਾਂ ਦੀ ਪ੍ਰੋਪਰਟੀ ਦੇ ਜ਼ਕਦਾਰ ਨੂੰ ਲੈ ਕੇ ਸਰਕਾਰੀ ਅਨੁਮਤੀ ਦਿੰਦੇ ਬਿਲਕੁਲ ਜੀ ਜਦੋਂ ਮੈਂ ਦੱਸ ਰਿਹਾ ਕਿ ਅਸੀਂ 85 ਦੇ ਕਰੀਬ ਸਮਗਲਰਾਂ ਦੀ ਔਰ 32 ਕਰੋੜ ਦੇ ਕਰੀਬ ਪ੍ਰਾਪਰਟੀ ਅਜੇ ਤੱਕ ਕਰਾ ਚੁੱਕੇ ਹਾਂ ਸਟੈਂਡਰਡ ਜੋ ਵੀ ਉਹ ਪ੍ਰੋਸੀਜਰ ਹੁੰਦਾ ਉਹ ਅਸੀਂ ਫਾਲੋ ਕਰਦੇ ਆ ਇਮੀਡੀਏਟਲੀ ਫਾਲੋ ਕਰਦੇ ਆ ਜਿੰਨੀ ਰਿਕਵਰੀ ਹੁੰਦੀ ਹੈ ਇਹ ਕਮਰਸ਼ੀਅਲ ਕੁਆਂਟੀਟिज ਦੇ ਵਿੱਚ ਜਿੱਥੇ ਰਿਕਵਰੀ ਹੁੰਦੀ ਹੈ ਉੱਥੇ ਹੀ ਇਹ ਕਾਰਵਾਈ ਕੀਤੀ ਜਾਂਦੀ ਹੈ ਤੇ ਇਹ ਬਿਲਕੁਲ ਹੋਏਗੀ